ਦੂਜਾ, ਸਾਡੇ ਕੋਲ ਇੱਕ ਕਾਲ ਆਈ ਸੀ, ਅਸੀਂ ਅਗੇਨ ਮੌਕ ਕਾਲ ਕੀਤੀ ਕਿ ਜੀ ਕਿ ਕਿਸੇ ਬੰਦੇ ਨੇ ਸਾਨੂੰ ਕਾਲ ਕਰਕੇ ਦੱਸਿਆ ਕਿ ਇੱਦਾਂ ਹਸਪਤਾਲ ਦੇ ਵਿੱਚ ਅਸੀਂ ਇੱਕ ਬੈਗ ਛੱਡ ਦਿੱਤਾ ਹੈ ਤੇ ਉਹਦੇ ਨਾਲ ਕੀ ਨੁਕਸਾਨ ਹੋ ਸਕਦਾ ਹੈ, ਤੇ ਅਸੀਂ ਇਮੀਡੀਏਟਲੀ ਐਕਸ਼ਨ ਲੈਂਦੇ ਹੋਏ ਆਪਣੀ ਪੂਰੀ ਟੀਮ ਨੂੰ, ਜਿਹੜੀ ਸਿਕਿਉਰਿਟੀ ਟੀਮ ਹੈ, ਉਹਨੂੰ ਐਕਟੀਵੇਟ ਕੀਤਾ।
ਸਾਡੇ ਲਈ ਵੀ ਫਸਟ ਟਾਈਮ ਹੈ, ਮਤਲਬ ਸਾਨੂੰ ਵੀ ਸਿੱਖਣ ਲਈ ਬਹੁਤ ਕੁਛ ਮਿਲਿਆ ਐਂਡ ਵੀ ਸਾਨੂੰ ਵੀ ਇਸ ਡਰਿਲ ਤੋਂ ਪਤਾ ਚੱਲਦਾ ਵੀ how to evacuate people, ਲੋਕਾਂ ਨੂੰ ਪਹਿਲਾਂ ਸੇਫ ਕਿਵੇਂ ਕਰਨਾ ਹੈ, ਫਿਰ ਉਹ ਕੋਰਡਨ ਕਿਵੇਂ ਕਰਨਾ ਹੈ ਐਂਡ ਜੋ ਬੰਬ ਸਕੁਐਡ ਦੀ ਟੀਮ ਹੈਗੀ ਹੈ, ਉਹਨਾਂ ਦੇ ਨਾਲ ਸਾਡਾ ਤਾਲਮੇਲ ਕਿਵੇਂ ਹੋਣਾ ਚਾਹੀਦਾ ਹੈ।
ਇੱਕ ਮੌਕ ਅਸੀਂ ਇਸ ਤਰ੍ਹਾਂ ਦਾ ਬੰਬ ਦੀ ਸਿਚੁਏਸ਼ਨ ਕ੍ਰੀਏਟ ਕੀਤੀ ਕਿ ਜੀ ਕਿ ਹਸਪਤਾਲ ਦੇ ਵਿੱਚ ਕੋਈ ਖਬਰ ਆਈ ਹੈ ਕਿ ਜੀ ਕਿ ਉੱਥੇ ਕੋਈ ਬੰਬ ਦੀ ਜਾਂ ਕੋਈ ਐਸੀ ਕੋਈ ਅਨਆਇਡੈਂਟੀਫਾਈਡ ਚੀਜ਼ ਉੱਥੇ ਪਾਈ ਗਈ ਹੈ, ਜਿਹਦੇ ਕਿ ਅਸੀਂ ਫਿਰ ਇਨਫੋਰਮੇਸ਼ਨ ਅਸੀਂ ਪੁਲਿਸ ਡਿਪਾਰਟਮੈਂਟ ਨੂੰ ਦਿੱਤੀ। ਉਹਨਾਂ ਨੇ ਇਮੀਡੀਏਟ ਐਕਸ਼ਨ ਲੈਂਦੇ ਹੋਏ ਬੰਬ ਸਕੁਐਡ ਨੂੰ ਉਹਨਾਂ ਨੇ ਮੋਬਿਲਾਈਜ਼ ਕੀਤਾ ਤੇ ਉਹਨਾਂ ਦੀ ਪੂਰੀ ਟੀਮ ਆਈ, ਉਹਨਾਂ ਨੇ ਚੈਕਿੰਗ ਕੀਤੀ ਤੇ ਜਿਹੜੀ ਉਹ ਆਬਜੈਕਟ ਸੀਗਾ, ਜਿਹੜਾ ਬੈਗ ਸੀਗਾ, ਜਿਹੜਾ ਕਿ ਸੰਦਿਗਧ ਸੀਗਾ, ਉਹਨੂੰ ਅਸੀਂ ਉੱਥੋਂ ਹਸਪਤਾਲ ਦੇ ਵਿੱਚੋਂ ਰਿਮੂਵ ਕੀਤਾ ਹੈ।
Khabarsar ਨਿਊਜ਼ ਚੈਨਲ ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੇ ਨਾਲ ਦੋਸਤ ਮਿਲਨ ਸਿੰਘ। ਇਹ ਜੋ ਤੁਸੀਂ Khabarsar ਚੈਨਲ ਤੇ ਜੋ ਤਸਵੀਰਾਂ ਤਮਾਮ ਉਹ ਦੇਖ ਰਹੇ ਹੋ, ਕਿ ਤੁਸੀਂ ਇਹਨੂੰ ਗਲਤ ਨਾ ਲੈ ਕੇ ਜਾਇਓ, ਕਿਉਂਕਿ ਇਹ ਤਾਂ ਉਹ ਤਸਵੀਰਾਂ ਤੁਹਾਡੇ ਤੱਕ ਮੈਂ ਇਸ ਲਈ ਸਾਂਝੀਆਂ ਕਰ ਰਿਹਾ ਵਾਂ ਕਿ ਜਦੋਂ ਕਿਤੇ ਕਿਸੇ ਵੀ ਭੀੜ ਭਾੜ ਇਲਾਕੇ ਦੇ ਵਿੱਚ ਜਾਂ ਫਿਰ ਕਿਤੇ ਵੀ ਕੋਈ ਵੀ ਇਨਫੋਰਮੇਸ਼ਨ ਆਉਂਦੀ ਹੈ ਕਿ ਬੰਬ ਬਲਾਸਟ ਦੀ ਜਾਂ ਬੰਬ ਦੀ ਇਨਫੋਰਮੇਸ਼ਨ ਆਉਂਦੀ ਹੈ, ਤਾਂ ਉਸ ਤੋਂ ਬਾਅਦ ਬੰਬ ਸਪੋਰਟ ਟੀਮ ਉੱਥੇ ਪਹੁੰਚਦੀ ਹੈ। ਲੇਕਿਨ ਅੱਜ ਜੋ ਫੋਰਟਿਸ ਹਸਪਤਾਲ ਦੇ ਵਿੱਚ ਅਸੀਂ ਪਹੁੰਚੇ ਹਾਂ, ਸੋ ਸਾਡੇ ਨਾਲ ਵਿਸ਼ਵਦੀਪ ਗੋਇਲ ਜੀ ਮੌਜੂਦ ਹੈਗੇ ਨੇ, ਗੱਲਬਾਤ ਕਰਾਂਗੇ ਡਾਕਟਰ ਸਾਹਿਬ ਨਾਲ ਕਿ ਪੂਰੀ ਜਾਣਕਾਰੀ ਇਸ ਦੀ ਕਿਸ ਤਰ੍ਹਾਂ। ਸਰ, ਕੀ ਜਾਣਕਾਰੀ ਕੀ ਆ? ਅੱਜ ਸਿਵਲ ਫੋਰਟਿਸ ਹਸਪਤਾਲ ਦੇ ਵਿੱਚ ਵੀ ਪੂਰੀ ਚੈਕਿੰਗ ਦੇ ਲਈ ਪੂਰੀ ਸਮੂਹ ਟੀਮ ਇਹਨਾਂ ਦੀ ਪਹੁੰਚੀ ਆ।
ਬਿਲਕੁਲ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਅੱਜ ਫੋਰਟਿਸ ਹਸਪੀਟਲ ਲੁਧਿਆਣਾ ਵੱਲੋਂ ਇੱਕ ਮੌਕ ਡਰਿਲ ਦਾ ਅਰੇਂਜਮੈਂਟ ਕੀਤਾ ਗਿਆ ਹੈ, ਜਿਹਦੇ ਵਿੱਚ ਕਿ ਜਿੱਦਾਂ ਕਿ ਤੁਸੀਂ ਦੱਸਿਆ ਕਿ ਜੀ ਕਿ ਭੀੜ ਭਾੜ ਵਾਲੇ ਇਲਾਕੇ ਹੁੰਦੇ ਨੇ, ਏਰੀਆਜ਼ ਹੁੰਦੇ ਨੇ, ਜਿੱਥੇ ਇਸ ਤਰ੍ਹਾਂ ਦੀ ਕੋਈ ਘਟਨਾ ਵਾਪਰ ਸਕਦੀ ਹੈ, ਤੇ ਉਹਦੀ ਤਿਆਰੀ ਲਈ ਸਾਡੀ ਟੀਮ ਹਮੇਸ਼ਾ ਤਿਆਰ ਰਹਿੰਦੀ ਹੈ। ਲੇਕਿਨ ਉਹਨੂੰ ਚੈੱਕ ਕਰਨ ਲਈ ਅਸੀਂ ਇੱਕ ਕੋਆਰਡੀਨੇਸ਼ਨ ਕਰਨ ਨਾਲ ਕਿ ਜੀ ਕਿ ਅਸੀਂ ਪੁਲਿਸ ਨਾਲ ਤੇ ਬੰਬ ਸਕੁਆਡ ਨਾਲ ਅਸੀਂ ਕਿਸ ਤਰ੍ਹਾਂ ਕੋਆਰਡੀਨੇਟ ਕਰ ਸਕਦੇ ਹਾਂ, ਲੋਕਾਂ 'ਚ ਇੱਕ ਜਾਗਰੂਕਤਾ ਪੈਦਾ ਕਰਨ ਲਈ ਅਸੀਂ ਅੱਜ ਇੱਕ ਮੌਕ ਡਰਿਲ ਕੀਤੀ ਹੈ, ਜਿਹਦੇ 'ਚ ਕਿ ਜੀ ਕਿ ਅਸੀਂ ਇੱਕ ਮੌਕ ਅਸੀਂ ਇਸ ਤਰ੍ਹਾਂ ਦਾ ਬੰਬ ਦੀ ਸਿਚੁਏਸ਼ਨ ਕ੍ਰੀਏਟ ਕੀਤੀ ਕਿ ਜੀ ਕਿ ਹਸਪਤਾਲ ਦੇ ਵਿੱਚ ਕੋਈ ਖਬਰ ਆਈ ਹੈ ਕਿ ਜੀ ਕਿ ਉੱਥੇ ਕੋਈ ਬੰਬ ਦੀ ਜਾਂ ਕੋਈ ਐਸੀ ਕੋਈ ਅਨਆਇਡੈਂਟੀਫਾਈਡ ਚੀਜ਼ ਉੱਥੇ ਪਾਈ ਗਈ ਹੈ, ਜਿਹਦੇ ਕਿ ਅਸੀਂ ਫਿਰ ਇਨਫੋਰਮੇਸ਼ਨ ਅਸੀਂ ਪੁਲਿਸ ਡਿਪਾਰਟਮੈਂਟ ਨੂੰ ਦਿੱਤੀ। ਉਹਨਾਂ ਨੇ ਇਮੀਡੀਏਟ ਐਕਸ਼ਨ ਲੈਂਦੇ ਹੋਏ ਬੰਬ ਸਕੁਐਡ ਨੂੰ ਉਹਨਾਂ ਨੇ ਮੋਬਿਲਾਈਜ਼ ਕੀਤਾ ਤੇ ਉਹਨਾਂ ਦੀ ਪੂਰੀ ਟੀਮ ਆਈ, ਉਹਨਾਂ ਨੇ ਚੈਕਿੰਗ ਕੀਤੀ ਤੇ ਜਿਹੜੀ ਉਹ ਆਬਜੈਕਟ ਸੀਗਾ, ਜਿਹੜਾ ਬੈਗ ਸੀਗਾ, ਜਿਹੜਾ ਕਿ ਸੰਦਿਗਧ ਸੀਗਾ, ਉਹਨੂੰ ਅਸੀਂ ਉੱਥੋਂ ਹਸਪਤਾਲ ਦੇ ਵਿੱਚੋਂ ਰਿਮੂਵ ਕੀਤਾ ਹੈ ਤਾਂ ਕਿ ਕਿਸੇ ਤਰ੍ਹਾਂ ਦੀ ਕੋਈ ਜਾਨ ਮਾਲ ਦੀ ਨੁਕਸਾਨ ਕਿਸੇ ਨੂੰ ਨਾ ਹੋ ਸਕੇ।
ਲੇਕਿਨ ਸਰ, ਇਹਦੀ ਇਨਫੋਰਮੇਸ਼ਨ ਕਿਸ ਤਰ੍ਹਾਂ ਮਤਲਬ ਪਬਲਿਕ ਨੂੰ ਮਿਲਦੀ ਹੈ ਜਾਂ ਪਬਲਿਕ ਤੋਂ ਬਾਅਦ ਕਿਸ ਤਰ੍ਹਾਂ ਫਿਰ ਸਪੋਰਟ ਪੂਰੀ ਦਿੱਤੀ ਜਾਂਦੀ ਹੈ?
ਜੀ ਦੇਖੋ, ਐਜ਼ ਅ ਹਸਪੀਟਲ ਸਾਡੇ ਕੋਲ ਬਹੁਤ ਸਾਰੇ ਸਾਡੇ ਸਿਕਿਉਰਿਟੀ ਮੈਜਰਸ ਅਸੀਂ ਲੈਂਦੇ ਹਾਂ, ਫਿਰ ਵੀ ਕਈ ਵਾਰੀ ਜਿਹੜੀ ਹੁੰਦੀਆਂ ਕਿ ਚੀਜ਼ਾਂ ਕਿ ਮਿਸ ਹੋ ਸਕਦੀਆਂ ਨੇ। ਕੋਈ ਜਿਹੜੇ ਇਸ ਤਰ੍ਹਾਂ ਦੇ ਜਿਹੜੇ ਐਲੀਮੈਂਟਸ ਹੁੰਦੇ ਨੇ, ਉਹ ਕੋਈ ਗਲਤ ਇਰਾਦੇ ਨਾਲ ਕੋਈ ਚੀਜ਼ਾਂ ਕਰਨ ਦੀ ਕੋਸ਼ਿਸ਼ ਕਰ ਸਕਦੇ ਨੇ। ਤੇ ਸਾਡਾ ਕੋਸ਼ਿਸ਼ ਹੈ ਕਿ ਜੀ ਜਿੱਦਾਂ ਹੀ ਸਾਡੇ ਕੋਲ ਕੋਈ ਇਸ ਤਰ੍ਹਾਂ ਦੀ ਇਨਫੋਰਮੇਸ਼ਨ ਆਈ, ਸਾਡੇ ਸਟਾਫ ਨੇ ਵੀ ਆਈਡੈਂਟੀਫਾਈ ਕੀਤਾ ਕਿ ਕੋਈ ਇੱਕ ਚੀਜ਼ ਇਸ ਤਰ੍ਹਾਂ ਦੀ ਪਈ ਹੈ ਜਿਹਨੂੰ ਕੋਈ ਕਲੇਮ ਨਹੀਂ ਕਰ ਰਿਹਾ। ਦੂਜਾ, ਸਾਡੇ ਕੋਲ ਇੱਕ ਕਾਲ ਆਈ ਸੀ, ਅਸੀਂ ਅਗੇਨ ਮੌਕ ਕਾਲ ਕੀਤੀ ਕਿ ਜੀ ਕਿ ਕਿਸੇ ਬੰਦੇ ਨੇ ਸਾਨੂੰ ਕਾਲ ਕਰਕੇ ਦੱਸਿਆ ਕਿ ਇੱਦਾਂ ਹਸਪਤਾਲ ਦੇ ਵਿੱਚ ਅਸੀਂ ਇੱਕ ਬੈਗ ਛੱਡ ਦਿੱਤਾ ਹੈ ਤੇ ਉਹਦੇ ਨਾਲ ਕੀ ਨੁਕਸਾਨ ਹੋ ਸਕਦਾ ਹੈ, ਤੇ ਅਸੀਂ ਇਮੀਡੀਏਟਲੀ ਐਕਸ਼ਨ ਲੈਂਦੇ ਹੋਏ ਆਪਣੀ ਪੂਰੀ ਟੀਮ ਨੂੰ, ਜਿਹੜੀ ਸਿਕਿਉਰਿਟੀ ਟੀਮ ਹੈ, ਉਹਨੂੰ ਐਕਟੀਵੇਟ ਕੀਤਾ। ਸਿਕਿਉਰਿਟੀ ਟੀਮ ਨੇ ਜਿਹੜੇ ਸਾਡੇ ਉਰੇ ਜਮਾਲਪੁਰ ਥਾਣਾ ਹੈ, ਉਹਦੇ ਨਾਲ ਕੋਆਰਡੀਨੇਟ ਕੀਤਾ। ਉਹਨਾਂ ਨੇ ਅੱਗੇ Bo//mb Squad team ਨਾਲ ਕੋਆਰਡੀਨੇਟ ਕਰਕੇ ਇਮੀਡੀਏਟ ਐਕਸ਼ਨ ਲੈਂਦੇ ਹੋਏ ਕਿ ਉਹ ਪੂਰੀ ਟੀਮ ਇੱਥੇ ਪਹੁੰਚੀ, ਪੂਰੀ ਸਪੋਰਟ ਦਿੱਤੀ ਉਹਨਾਂ ਨੇ ਤੇ ਲੋਕਾਂ ਦੇ ਵਿੱਚ ਵੀ ਜਾਣਕਾਰੀ ਦਿੱਤੀ, ਅਵੇਅਰਨੈਸ ਕ੍ਰੀਏਟ ਕੀਤੀ ਕਿ ਜੀ ਜੇ ਇਸ ਤਰ੍ਹਾਂ ਦੀ ਕੋਈ ਸਿਚੁਏਸ਼ਨ ਹੋਵੇ ਤਾਂ ਪੈਨਿਕ ਨਾ ਕਰੋ। ਸਭ ਤੋਂ ਇੰਪੋਰਟੈਂਟ ਚੀਜ਼ ਹੈ ਕਿ ਜੀ ਕਿ ਆਪਣੇ ਆਪ ਨੂੰ ਸੇਫ ਕਰਨਾ ਹੈ, ਲੇਕਿਨ ਤਰੀਕੇ ਨਾਲ ਸੇਫ ਕਰੋ, ਜਿਹੜਾ ਹੈ ਕਿ ਜੀ ਕਿ ਭੱਜ ਦੌੜ ਨਾ ਹੋਵੇ, ਕੋਈ ਇਸ ਤਰ੍ਹਾਂ ਦੀ ਜ਼ਿਆਦਾ ਘਟਨਾ ਨਾ ਹੋਵੇ। ਉਹਦੇ ਨਾਲੋਂ ਬੈਟਰ ਇਹ ਕਿ ਜੀ ਕਿ ਤੁਸੀਂ ਇੱਕ ਸਹੀ ਤਰੀਕੇ ਦੇ ਨਾਲ ਇੱਕ ਆਰਗੇਨਾਈਜ਼ਡ ਮੈਨਰ ਦੇ ਵਿੱਚ ਆਪਾਂ ਉਹ ਜਗ੍ਹਾ ਨੂੰ ਖਾਲੀ ਕਰੀਏ, ਦੂਰ ਕਰੀਏ ਤੇ ਜਿਹੜੇ ਆਫੀਸ਼ੀਅਲਸ ਨੇ ਉਹਨਾਂ ਨੂੰ ਆਪਣਾ ਕੰਮ ਕਰਨ ਦਈਏ।
ਜੀ ਸਰ, ਜਿਹੜੀਆਂ Khabarsar ਨਿਊਜ਼ ਚੈਨਲ ਤੋਂ ਤਸਵੀਰਾਂ ਇਸ ਟਾਈਮ ਚੱਲ ਰਹੀਆਂ ਨੇ ਲਾਈਵ ਦੇ ਵਿੱਚ, ਦਰਸ਼ਕ ਦੇ ਦੇਖ ਰਹੇ ਨੇ, ਕਿ ਲੋਕਾਂ ਨੂੰ ਅੱਜ ਤੁਸੀਂ ਅਵੇਅਰ ਕੀਤਾ ਗਿਆ ਇਸ ਬਾਰੇ ਕਿ ਜਾਂ ਲੋਕ ਕਿਤੇ ਗਲਤ ਨਾ ਸਮਝ ਲੈਣ ਕਿਤੇ ਕਿ ਫੋਰਟਿਸ ਹਸਪਤਾਲ ਦੇ ਵਿੱਚ ਕੋਈ ਬਲਾਸਟ ਦੀ ਇਨਫੋਰਮੇਸ਼ਨ ਸੀ ਜਾਂ ਪੂਰੀ ਫੋਰਸ ਟੀਮ ਇੱਥੇ ਪਹੁੰਚੀ ਸੀਗੀ?
ਨਹੀਂ ਨਹੀਂ, ਬਿਲਕੁਲ, ਇਹ ਇੱਕ ਟੋਟਲੀ ਇੱਕ ਮੌਕ ਹੈ। ਇਹਦੇ 'ਚ ਕੋਈ ਇਸ ਤਰ੍ਹਾਂ ਦੀ ਕੋਈ ਖਬਰ ਨਹੀਂ ਸੀ। ਇਹ ਟੋਟਲੀ ਇੱਕ ਪ੍ਰੈਕਟਿਸ ਜਿਹਨੂੰ ਤੁਸੀਂ ਕਹਿ ਸਕਦੇ ਹੋ ਕਿ ਜੀ ਕਿ ਡਰਿਲ ਕੀਤੀ ਗਈ ਹੈ। ਜਿਸ ਆਪਾਂ ਕਿ ਜਿਵੇਂ ਕਿ ਕਹਿੰਦੇ ਹਾਂ ਕਿ ਜੀ ਕਿ ਜਿੰਨੇ ਆਪਾਂ ਸਹੀ ਸਮੇਂ ਤੇ ਆਪਾਂ ਪ੍ਰੈਕਟਿਸ ਕਰਾਂਗੇ, ਓਨਾ ਆਪਾਂ ਜਦੋਂ ਐਕਚੁਅਲ ਸਿਚੁਏਸ਼ਨ ਆਏਗੀ ਤਾਂ ਉਦੋਂ ਬੈਟਰ ਰਿਸਪੌਂਡ ਕਰ ਸਕਦੇ ਹਾਂ। ਇਹ ਟੋਟਲੀ ਇੱਕ ਪ੍ਰੈਕਟਿਸ ਸੀਗੀ ਜਿਹਦੇ 'ਚ ਮੈਂ ਪੂਰੇ ਪੁਲਿਸ ਡਿਪਾਰਟਮੈਂਟ ਦਾ ਸ਼ੁਕਰੀਆ ਕਰਨਾ ਚਾਹਾਂਗਾ ਕਿ ਉਹਨਾਂ ਨੇ ਬਹੁਤ ਸਪੋਰਟ ਕੀਤੀ। ਅਸੀਂ ਐਡਵਾਂਸ ਵਿੱਚ ਉਹਨਾਂ ਨੂੰ ਇਨਫੋਰਮ ਕੀਤਾ ਹੋਇਆ ਸੀਗਾ ਤੇ ਪੂਰੀ ਪਲਾਨਡ ਚੀਜ਼ਾਂ ਜਿਹੜੀਆਂ ਹੈਗੀਆਂ ਕੀਤੀਆਂ ਗਈਆਂ ਨੇ। ਸਾਡੀ ਪੂਰੀ ਟੀਮ ਤਿਆਰ ਸੀਗੀ, ਉਹਨਾਂ ਨੇ ਪੂਰਾ ਆਪਣਾ ਪਲੈਨਿੰਗ ਦੇ ਨਾਲ ਲੋਕਾਂ ਨੂੰ ਇਨਫੋਰਮ ਕਰਦੇ ਹੋਏ, ਪੇਸ਼ੈਂਟਸ ਦੀ ਜਿਹੜੀ ਸੁਵਿਧਾ ਹੈ ਉਹਨੂੰ ਧਿਆਨ 'ਚ ਰੱਖਦੇ ਹੋਏ ਅਸੀਂ ਇਸ ਨੂੰ ਪੂਰਾ ਪਲਾਨ ਕੀਤਾ ਹੈ। ਸਾਡੇ ਡਾਕਟਰਸ ਨੇ, ਸਾਡੇ ਸਟਾਫ ਨੇ, ਉਹਨਾਂ ਨੇ ਪੂਰੀ ਇਨਸ਼ੋਰ ਕੀਤਾ ਹੈ ਕਿ ਜੀ ਕਿ ਕਿਸੇ ਵੀ ਪੇਸ਼ੈਂਟ ਨੂੰ ਕੋਈ ਵੀ ਦਿੱਕਤ ਨਾ ਆਵੇ। ਤੇ ਇੰਪੋਰਟੈਂਟ ਹੈ ਕਿ ਜੀ ਸਾਡੀ ਐਮਰਜੈਂਸੀ ਸਰਵਿਸਿਜ਼ ਨੇ ਉਹ ਕੰਟੀਨਿਊਸਲੀ ਚੱਲਦੀਆਂ ਰਹੀਆਂ ਸੀ during the drill as well, ਤੇ ਉਹਦੇ 'ਚ ਵੀ ਕਿਸੇ ਪੇਸ਼ੈਂਟ ਨੂੰ ਕੋਈ ਕਿਸੇ ਤਰ੍ਹਾਂ ਦਾ ਨੁਕਸਾਨ ਨਹੀਂ ਹੋਇਆ।
ਲੇਕਿਨ ਸਰ, ਮੈਂ ਇੱਕ ਤੁਹਾਡੀ, ਤੁਸੀਂ ਡਾਕਟਰ ਦੇ ਨਾਤੇ ਵਿਸ਼ਵਦੀਪ ਗੋਇਲ ਤੋਂ ਹੀ ਤੁਹਾਡੀ ਇੱਕ ਵੱਡੀ ਤਾਰੀਫ ਹੈ, ਜਿਹਨੂੰ ਕਹਿ ਸਕਦੇ ਕਿ ਇੱਕ ਤੁਹਾਡਾ ਵੱਡਾ ਉਪਰਾਲਾ ਜਿਹੜਾ ਕਿ ਅੱਜ ਫੋਰਟਿਸ ਹਸਪਤਾਲ ਦੇ ਵਿੱਚ ਇਸ ਟੀਮ ਨੂੰ ਬੁਲਾਇਆ ਗਿਆ, ਲੇਕਿਨ ਬਹੁਤ ਘੱਟ ਸਮੇਂ ਦੇ ਵਿੱਚ ਦੇਖਦੇ ਆ ਕਿ ਇੱਦਾਂ ਦੀ ਟੀਮਾਂ ਨੂੰ ਬੁਲਾਇਆ ਜਾਂਦਾ।
ਜੀ ਬਿਲਕੁਲ, ਤੁਹਾਡੀ ਗੱਲ ਸਹੀ ਹੈ ਕਿ ਜੀ ਕਿਤੇ ਨਾ ਕਿਤੇ ਐਜ਼ ਅ ਆਰਗੇਨਾਈਜੇਸ਼ਨ ਸਾਡੀ ਇਹ ਰਿਸਪੌਂਸਿਬਿਲਿਟੀ ਹੈ ਪਬਲਿਕ ਨੂੰ ਅਵੇਅਰ ਕਰਨਾ, ਲੋਕਾਂ 'ਚ ਇੱਕ ਜਾਗਰੂਕਤਾ ਪੈਦਾ ਕਰਨਾ ਤੇ ਨਾਲ ਹੀ ਨਾਲ ਜਿਹੜੇ ਕਿ ਉਹਨਾਂ ਨੂੰ ਇੱਕ ਕੌਨਫੀਡੈਂਸ ਆਉਣਾ ਕਿ ਜੀ ਕਿ ਵੀ ਜਿਹੜੇ ਤੁਸੀਂ ਕਿਸੇ ਵੀ ਵੱਡੇ ਜਗ੍ਹਾ ਤੇ ਜਾਂਦੇ ਹੋ ਤਾਂ ਉੱਥੇ ਇਹ ਸਾਰੀ ਫੈਸਿਲਿਟੀਜ਼, ਇਹ ਸਾਰੇ ਸਿਕਿਉਰਿਟੀ ਮੈਜਰਸ ਲਿੱਤੇ ਜਾਂਦੇ ਨੇ। ਅਸੀਂ ਹਰ 6 ਮਹੀਨੇ ਬਾਅਦ ਇਸ ਤਰ੍ਹਾਂ ਦੀ ਕੋਈ ਨਾ ਕੋਈ ਐਕਟੀਵਿਟੀ ਕਰਦੇ ਹਾਂ, ਜਿਹਦੇ 'ਚ ਕਿ ਅਸੀਂ ਕਦੇ ਪੁਲਿਸ ਡਿਪਾਰਟਮੈਂਟ ਨਾਲ, ਕਦੀ ਐਨਡੀਆਰਐਫ ਦੇ ਨਾਲ, ਕਦੀ ਉਹਨਾਂ ਬਾਕੀ ਹੋਰ ਆਰਗੇਨਾਈਜੇਸ਼ਨਸ ਨਾਲ ਮਿਲ ਕੇ ਇਸ ਤਰ੍ਹਾਂ ਦੀ ਪ੍ਰੈਕਟਿਸ ਡਰਿਲਸ ਕਰਦੇ ਰਹਿੰਦੇ ਹਾਂ ਤਾਂ ਕਿ ਸਾਨੂੰ ਵੀ ਪਤਾ ਚੱਲੇ ਕਿ ਜੀ ਕਿ ਸਾਡੇ ਜਿਹੜੇ ਸਿਸਟਮਸ ਨੇ ਉਹ ਪੂਰੀ ਤਰ੍ਹਾਂ ਕੰਮ ਕਰ ਰਹੇ ਨੇ। ਤੇ ਨਾਲ ਹੀ ਨਾਲ ਜਿਹੜਾ ਕੋਈ ਡਿਪਾਰਟਮੈਂਟਸ ਵੱਲੋਂ ਫੀਡਬੈਕ ਆਉਂਦਾ ਹੈ ਕਿ ਜੀ ਹੋਰ ਆਪਾਂ ਕਿਵੇਂ ਬੈਟਰ ਕਰ ਸਕਦੇ ਹਾਂ, ਕਿਉਂਕਿ ਪੇਸ਼ੈਂਟ ਦੀ ਸੇਫਟੀ, ਲੋਕਾਂ ਦੀ safety as a public place ਇਹ ਬਹੁਤ ਜ਼ਰੂਰੀ ਹੈ ਤੇ ਸਾਡੀ ਰਿਸਪੌਂਸਿਬਿਲਿਟੀ ਹੈ ਕਿ ਜੀ ਕਿ ਅਸੀਂ ਆਪਣੇ ਸਿਸਟਮਸ ਨੂੰ ਪੂਰਾ ਦਰੁਸਤ ਰੱਖੀਏ ਤੇ ਉਹਦੇ ਨਾਲ ਜਿਹੜੇ ਜਿਹੜੇ ਫੀਡਬੈਕ ਸਾਨੂੰ ਮਿਲਦੇ ਨੇ ਅਸੀਂ ਉਹਦੇ ਤੇ ਅੱਗੇ ਕੰਮ ਕਰੀਏ ਤੇ ਉਹਨਾਂ ਨੂੰ ਹੋਰ ਬੈਟਰ ਕਰ ਸਕੀਏ।
ਜੀ ਬਿਲਕੁਲ, ਡਾਕਟਰ ਵਿਸ਼ਵਦੀਪ ਗੋਇਲ ਜੀ, ਜਿਨ੍ਹਾਂ ਨੇ ਪੂਰੀ ਤੁਹਾਨੂੰ ਸਾਰੀ ਜਾਣਕਾਰੀ ਦਿੱਤੀ ਹੈ। ਲੇਕਿਨ ਇਹ ਚੱਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਔਰ ਵੀਡੀਓ ਨੂੰ ਤੁਸੀਂ ਗਲਤ ਨਾ ਲੈ ਜਿਓ ਕਿਤੇ ਵੀ ਫੋਰਟਿਸ ਹਸਪਤਾਲ ਦੇ ਵਿੱਚ ਕੋਈ ਬਲਾਸਟ ਦੀ ਇਨਫੋਰਮੇਸ਼ਨ ਸੀ। ਇਹ ਤੁਹਾਨੂੰ ਜਾਗਰੂਕ ਕਰਨ ਦੇ ਲਈ ਕੀਤੀ ਗਈ ਹੈ ਕਿ ਕਿਸ ਤਰ੍ਹਾਂ ਬੰਬ ਸਪੋਰਟ ਟੀਮ ਵੀ ਇੱਥੇ ਪਹੁੰਚੀ ਹੈ, ਥਾਣਾ ਜਮਾਲਪੁਰ ਦੇ ਐਸਐਚਓ ਵੀ ਪਹੁੰਚੇ ਨੇ, ਕੁਲਵੀਰ ਸਿੰਘ ਵੀ ਮੌਜੂਦ ਹੈਗੇ ਨੇ। ਸੋ ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਾਂਗੇ ਵੀ ਕਿਸ ਤਰ੍ਹਾਂ ਪੂਰੀ ਇਨਫੋਰਮੇਸ਼ਨ ਆਉਂਦੀ ਹੈ ਤੇ ਕਿਸ ਤੋਂ ਬਾਅਦ ਕਿਸ ਤਰ੍ਹਾਂ ਪੂਰੇ ਚੈਕਿੰਗ ਜਿਹੜੀ ਹੈ ਕਿਸ ਤਰ੍ਹਾਂ ਕੀਤੀ ਜਾਂਦੀ ਹੈ, ਤਾਂ ਪਬਲਿਕ ਨੂੰ ਬਿਲਕੁਲ ਦੂਰ ਕਰ ਦਿੱਤਾ ਜਾਂਦਾ ਔਰ ਦੂਰ ਦੂਰ ਦੂਰੀ ਬਣਾਈ ਰੱਖਣ ਦੀ ਉੱਥੇ ਹੀ ਗੱਲ ਕੀਤੀ ਜਾਂਦੀ ਹੈ। ਦੇਖਦੇ ਹਾਂ ਹੁਣ ਥਾਣਾ ਜਮਾਲਪੁਰ ਦੇ ਐਸਐਚਓ ਕੁਲਬੀਰ ਸਿੰਘ ਜੀ ਦਾ ਇਸ ਬਾਰੇ ਕੀ ਕਹਿਣਾ ਹੈ। ਲੇਕਿਨ ਥਾਣਾ ਜਮਾਲਪੁਰ ਦੇ ਸਾਡੇ ਨਾਲ ਐਸਐਚਓ ਕੁਲਬੀਰ ਸਰ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਜਿਸ ਤਰ੍ਹਾਂ ਕਿ ਅੱਜ ਫੋਰਟਿਸ ਹਸਪਤਾਲ ਦੇ ਵਿੱਚ ਜਿਹੜੀ ਪੂਰੀ ਚੈਕਿੰਗ ਦੌਰਾਨ ਕੀਤੀ ਗਈ ਹੈ, ਲੇਕਿਨ ਕੁਲਬੀਰ ਸਰ, ਕੀ ਜਾਣਕਾਰੀ ਸਾਹਮਣੇ ਹੈਗੀ ਹੈ ਕਿ ਜਿਸ ਤਰ੍ਹਾਂ ਅੱਜ ਬੰਬ ਸਪੋਰਟ ਟੀਮ ਵੀ ਇੱਥੇ ਪਹੁੰਚੀ ਸੀ, ਲੇਕਿਨ ਅੱਜ ਸਿਵਲ ਹਸਪਤਾਲ ਜਿਹੜੀ ਕਿ ਫੋਰਟਿਸ ਹਸਪਤਾਲ ਦੀ ਪੂਰੀ ਚੈਕਿੰਗ ਕੀਤੀ ਗਈ ਹੈ?
ਦੇਖੋ, ਬੇਸਿਕਲੀ ਫੋਰਟਿਸ ਹਸਪੀਟਲ ਵੱਲੋਂ ਬਹੁਤ ਜ਼ਿਆਦਾ ਗੁੱਡ ਇਨੀਸ਼ੀਏਟਿਵ ਲਿਆ ਗਿਆ। Basically, it is just a mock drill we in case ਖੁਦਾ ਨਾ ਖਾਸਤਾ ਇਨ ਫਿਊਚਰ ਜੇ ਕਿ ਸਾਨੂੰ ਕੋਈ ਇਨਫੋਰਮੇਸ਼ਨ ਆਉਂਦੀ ਹੈ ਵੀ there is ਕੋਈ ਐਕਸਪਲੋਸਿਵ ਸਬਸਟੈਂਸ ਹੈਗਾ ਜਾਂ ਕੋਈ ਬੰਬ ਦੀ ਇਨਫੋਰਮੇਸ਼ਨ ਹੈਗੀ ਹੈ, then how we have to act. Basically ਸਾਡੇ ਲਈ ਵੀ ਫਸਟ ਟਾਈਮ ਹੈ, ਮਤਲਬ ਸਾਨੂੰ ਵੀ ਸਿੱਖਣ ਲਈ ਬਹੁਤ ਕੁਛ ਮਿਲਿਆ ਐਂਡ ਵੀ ਸਾਨੂੰ ਵੀ ਇਸ ਡਰਿਲ ਤੋਂ ਪਤਾ ਚੱਲਦਾ ਵੀ how to evacuate people, ਲੋਕਾਂ ਨੂੰ ਪਹਿਲਾਂ ਸੇਫ ਕਿਵੇਂ ਕਰਨਾ ਹੈ, ਫਿਰ ਉਹ ਕੋਰਡਨ ਕਿਵੇਂ ਕਰਨਾ ਹੈ ਐਂਡ ਜੋ ਬੰਬ ਸਕੁਐਡ ਦੀ ਟੀਮ ਹੈਗੀ ਹੈ, ਉਹਨਾਂ ਦੇ ਨਾਲ ਸਾਡਾ ਤਾਲਮੇਲ ਕਿਵੇਂ ਹੋਣਾ ਚਾਹੀਦਾ ਹੈ। ਦਿਸ ਆਲ ਵੀ ਫੈਕਟਸ ਅਸੀਂ ਜੋ ਸਿੱਖਿਆ, ਮਤਲਬ ਮੈਂ ਕੰਗ੍ਰੈਚੁਲੇਟ ਕਰਦਾ ਫੋਰਟਿਸ ਦੀ ਪੂਰੀ ਟੀਮ ਨੂੰ that we future ਦੇ ਵਿੱਚ ਵੀ ਐਵੇਂ ਦਾ ਕਰਦੇ ਰਹਿਣ। ਉਹ ਪੁਲਿਸ ਆਰਗੇਨਾਈਜੇਸ਼ਨ, ਪੁਲਿਸ ਡਿਪਾਰਟਮੈਂਟ ਸਾਰਾ ਹਮੇਸ਼ਾ ਫਿਊਚਰ ਦੇ ਲਈ ਇਹੋ ਜਿਹੀ ਮੌਕ ਡਰਿਲ ਦੇ ਲਈ ਹਮੇਸ਼ਾ ਤਿਆਰ ਹੈ ਜੀ।
ਲੇਕਿਨ ਸਰ, ਇਹਦੇ ਵਿੱਚ ਇਸ ਤਰ੍ਹਾਂ ਕਿ ਬੰਬ ਸਪੋਰਟ ਦੀ ਅਗਰ ਕੋਈ ਜਿਸ ਤਰ੍ਹਾਂ ਇਨਫੋਰਮੇਸ਼ਨ ਕੋਈ ਪਬਲਿਕ ਦਿੰਦੀ ਜਾਂ ਥਾਣੇ ਦੇ ਵਿੱਚ ਦਿੰਦੀ ਹੈ, ਥਾਣੇ ਤੋਂ ਬਾਅਦ ਟੀਮ ਕਿੰਨੀ ਦੇਰ ਤੇ ਤੁਹਾਡੇ ਕੋਲ ਉੱਥੇ ਪਹੁੰਚ ਜਾਂਦੀ ਮੌਕੇ ਤੇ?
ਹਾਂਜੀ, ਦੇਖੋ, ਜੋ ਮੌਕ ਡਰਿਲ ਅਸੀਂ ਪ੍ਰੋਪਰ ਜਿਵੇਂ ਐਕਚੁਅਲ ਦੇ ਵਿੱਚ ਸਿਨੈਰੀਓ ਅਸੀਂ ਉਵੇਂ ਕ੍ਰੀਏਟ ਕੀਤਾ ਹੈ ਵੀ ਜਿਵੇਂ ਸਾਨੂੰ ਰੀਅਲ ਦੇ ਵਿੱਚ ਇਨਫੋਰਮੇਸ਼ਨ ਮਿਲੀ ਹੁੰਦੀ ਹੈ। ਚਲੋ ਪਹਿਲਾਂ ਤਾਂ ਬਰੀਫਿੰਗ ਹੁੰਦੀ ਸੀ, ਹੁੰਦੀਆਂ ਨੇ ਐਂਡ ਲਾਈਕ ਸਾਨੂੰ ਇਨਫੋਰਮੇਸ਼ਨ ਆਈ ਫੋਰਟਿਸ ਤੋਂ ਕਿ ਵੀ ਕੁਛ ਮਿਲਿਆ ਸਾਨੂੰ ਇੱਥੇ, then within, I think, hardly 10 to 15 minutes ਦੇ ਵਿੱਚ ਟੀਮ ਸਾਰੀਆਂ ਆ ਗਈਆਂ ਸੀਗੀਆਂ। ਮਤਲਬ ਕੁਇਕ ਰਿਸਪੌਂਸ ਟੀਮ ਵੀ ਹੈਗੀ ਸਾਡੇ ਕੋਲ, QRT team ਵੀ ਹੈਗੀ ਸਾਡੇ ਕੋਲ, ਬੰਬ ਸਕੁਐਡ ਟੀਮ ਹੈਗੀ ਹੈ। They are fully equipped, they are ਮਤਲਬ ਪ੍ਰੋਪਰ ਟੈਕਨੀਕਲੀ ਟੈਕਨੋਲੋਜੀ ਪ੍ਰੋਪਰ ਸਾਡੇ ਹੈਗੀ ਹੈ। ਮਤਲਬ ਇੱਕ ਬਹੁਤ ਵਧੀਆ ਮੈਸੇਜ ਵੀ ਜਾਊਗਾ ਪਬਲਿਕ ਦੇ ਵਿੱਚ, ਜਿਹੜਾ ਸਾਡੀ ਜਿਹੜੀ ਪੁਲਿਸ ਹੈ, ਜੋ ਸਾਡੀ ਬੰਬ ਸਕੁਐਡ ਟੀਮਸ ਹੈ, ਜੇ ਕੋਈ ਇਹੋ ਜਿਹੀ ਗੱਲ ਸਾਹਮਣੇ ਆਉਂਦੀ ਹੈ ਫਿਊਚਰ ਦੇ ਵਿੱਚ ਵੀ ਅਸੀਂ ਪੂਰੇ ਸਕਸ਼ਮ ਹੈਗੇ ਹਾਂ ਇਹ ਜਿਹੀ ਸਿਚੁਏਸ਼ਨ ਨੂੰ ਹੈਂਡਲ ਕਰਨ ਦੇ ਲਈ।
ਸਰ, ਜਿਹੜੀ ਅੱਜ ਦੀ ਵੀਡੀਓ ਚੱਲ ਰਹੀ Khabarsar ਨਿਊਜ਼ ਚੈਨਲ ਤੋਂ, ਕੀ ਤਮਾਮ ਉਹ ਲੋਕਾਂ ਨੂੰ ਜਾਗਰੂਕ ਕਰਨ ਦੇ ਲਈ ਕਿਸੇ ਚੀਜ਼ ਸਾਰੀ ਸਮਝਾਈ ਗਈ?
ਹਾਂਜੀ, ਬਿਲਕੁਲ। ਦੇਖੋ, ਇਹ ਮੌਕ ਡਰਿਲ ਦੇ ਨਾਲ ਪਬਲਿਕ ਦੇ ਵਿੱਚ ਵੀ ਬਹੁਤ ਚੰਗਾ ਮੈਸੇਜ ਆਏਗਾ, ਅਵੇਅਰਨੈਸ ਵੀ ਜਾਏਗਾ ਵੀ ਜਿਵੇਂ ਫੋਰ ਐਗਜ਼ਾਮਪਲ ਕੋਈ ਬੈਗ ਲਵਾਰਿਸ ਮਿਲਦਾ ਹੈ ਐਂਡ ਤੇ ਉਹਨੂੰ ਵੀ ਟੱਚ ਨਹੀਂ ਕਰਨਾ, ਉਹਦੀ ਇਨਫੋਰਮੇਸ਼ਨ ਪੁਲਿਸ ਨੂੰ ਦੇਣੀ ਹੈ। ਇਹ ਸਾਡੇ ਲਈ ਵੀ ਸਿੱਖਣ ਲਈ ਬਹੁਤ ਵਧੀਆ ਹੈ ਵੀ ਐਵੇਂ ਦੀ ਸਿਚੁਏਸ਼ਨ ਜੇ ਆਉਂਦੀ ਹੈ ਤੇ ਕਿਵੇਂ ਸਿਚੁਏਸ਼ਨ ਨੂੰ ਹੈਂਡਲ ਕਰਨਾ ਹੈ ਤੇ ਲੋਕਾਂ ਦੇ ਵਿੱਚ ਕੌਨਫੀਡੈਂਸ ਆਉਂਦਾ ਵੀ ਹਾਂ, ਸਾਡੀ ਪੁਲਿਸ ਪ੍ਰਤੀ ਕੌਨਫੀਡੈਂਸ ਇਹ ਆਉਂਦਾ ਵੀ ਸਾਡੀ ਪੁਲਿਸ ਸਕਸ਼ਮ ਹੈਗੀ ਹੈ, ਜੇ ਇਨ ਕੇਸ ਉਹਨਾਂ ਦੀ ਸੇਫਟੀ ਨੂੰ ਮੱਦੇਨਜ਼ਰ ਰੱਖਦੇ ਹੋਏ ਜੀ।
ਥਾਣਾ ਜਮਾਲਪੁਰ ਦੇ ਜੋ ਪੁਲਿਸ ਪ੍ਰਸ਼ਾਸਨ, ਜੋ SHO ਸਾਡੇ ਨਾਲ ਮੌਜੂਦ ਸੀ, ਜਿਹਦੇ ਨਾਲ ਗੱਲਬਾਤ ਕੀਤੀ ਗਈ ਹੈ। ਸੋ ਉਹਨਾਂ ਨੇ ਕਿਹਾ ਕਿ ਜੇਕਰ ਤੁਹਾਨੂੰ ਭੀੜ ਭਾੜ ਇਲਾਕੇ ਦੇ ਵਿੱਚ ਅਗਰ ਕੋਈ ਵੀ ਕਿਸ ਤਰ੍ਹਾਂ ਦਾ ਕੋਈ ਬੈਗ ਦੀ ਕੋਈ ਇਨਫੋਰਮੇਸ਼ਨ ਹੈ ਜਾਂ ਕਿਸੇ ਨੇੜੇ ਲੱਗਦੇ ਥਾਣਾ ਜਾਂ ਚੌਂਕੀ ਦੇ ਵਿੱਚ ਇਨਫੋਰਮੇਸ਼ਨ ਦਿਓ, ਮੌਕੇ ਤੇ ਜਿਹੜੀ ਟੀਮ ਜਿਹੜੀ ਆ ਪਹੁੰਚ ਕੇ ਉਸ ਦੀ ਜਿਹੜੀ ਜਾਂਚ ਪੜਤਾਲ ਜਿਹੜੀ ਆ ਕੀਤੀ ਜਾਊਗੀ। ਤੁਸੀਂ ਬਣੇ ਰਹੋ Khabarsar ਨਿਊਜ਼ ਚੈਨਲ ਦੇ ਨਾਲ। ਲੁਧਿਆਣਾ ਤੋਂ ਕੈਮਰਾਮੈਨ ਹਰਜੋਤ ਦੇ ਨਾਲ ਮਿਲਨ ਸਿੰਘ ਦੀ ਖਾਸ ਰਿਪੋਰਟ।